ਹੈਲੋ ਦੋਸਤੋ, J News24 ਤੇ ਜੁੜਨ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕੇ। ਅੱਜ ਤੁਹਾਨੂੰ ਲੈ ਕੇ ਆਏ ਹਾਂ ਫਾਜ਼ਿਲਕਾ ਬਲਾਕ ਦੇ ਵਣ ਵਿਭਾਗ ਦੇ ਕੱਚੇ ਕਾਮਿਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਗਈ। ਹਾਂਜੀ ਪ੍ਰਧਾਨ ਜੀ, ਅੱਜ ਉਹ ਧਰਨਾ ਲਾਇਆ, ਕਿਹੜੇ ਮਹਿਕਮੇ ਵੱਲੋਂ ਲਾਇਆ ਗਿਆ ਤੇ ਕਿਸ ਦੇ ਖਿਲਾਫ ਲਾਇਆ ਜੀ?
ਜਿਹੜਾ ਧਰਨਾ ਹੈ ਜੀ, ਅਸੀਂ ਡੈਮੋਕ੍ਰੈਟਿਕ ਜੰਗਲਾਤ ਮੁਲਾਜ਼ਮ ਯੂਨੀਅਨ ਵੱਲੋਂ ਜਿਹੜਾ ਸੂਬੇ ਦੇ ਮੰਨ ਲਓ ਜਿਹੜਾ ਵੀ ਸੂਬੇ ਨੇ ਆਦੇਸ਼ ਲਾਇਆ ਸਾਨੂੰ, ਹਰੇਕ ਮੰਨ ਲਓ ਜਿੰਨੇ ਵੀ ਪੰਜਾਬ ਦੀਆਂ ਵੱਖ-ਵੱਖ ਰੇਂਜ ਹੈਗੀਆਂ ਨੇ, ਵੱਖ-ਵੱਖ ਮੰਨ ਲਓ ਰੇਂਜ ਦਫ਼ਤਰਾਂ ਦੇ ਸਾਹਮਣੇ ਜਿਹੜਾ ਅਸੀਂ ਅਰਥੀ ਫੂਕ ਪੰਜਾਬ ਸਰਕਾਰ ਦਾ ਕਰ ਰਹੇ ਹਾਂ। ਇਹਦੇ ਵਿੱਚ ਇਹ ਕਾਰਨ ਹੈ ਜੀ, ਵੀਹ ਪੱਚੀ ਪੱਚੀ ਸਾਲ ਤੋਂ ਅਸੀਂ ਜਿਹੜਾ ਮੰਨ ਲਓ ਲਗਾਤਾਰ ਕੰਮ ਕਰ ਰਹੇ ਹਾਂ। ਜਿਹੜੀ ਇਹ ਸਰਕਾਰ ਹੈ, ਭਗਵੰਤ ਮਾਨ ਕਹਿੰਦਾ ਸੀ ਵੀ ਜਦ ਮੈਨੂੰ ਲਿਆਓ ਤੁਸੀਂ ਤਾਂ ਸਭ ਤੋਂ ਪਹਿਲਾਂ ਜਿਹੜਾ ਹਰਾ ਪੈਨ ਹੈ ਮੈਂ ਜਿਹੜਾ ਮੰਨ ਲਓ ਕੱਚੇ ਮੁਲਾਜ਼ਮਾਂ ਤੇ ਚਲਾਵਾਂਗਾ। ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਉਹ ਤੇਰਾ ਪੈਨ ਕਿੱਥੇ ਗਿਆ?
ਜੇ ਉਹ ਪੁਤਲਾ ਫੂਕਿਆ ਗਿਆ, ਪੁਤਲਾ ਕਿਸ ਦਾ ਫੂਕਿਆ ਗਿਆ ਜੀ?
ਇਹ ਪੰਜਾਬ ਸਰਕਾਰ ਦਾ ਫੂਕਿਆ ਗਿਆ ਜੀ, ਭਗਵੰਤ ਮਾਨ ਦਾ। ਕਿਉਂ ਫੂਕਿਆ ਗਿਆ? ਇਹਦੇ ਵਿੱਚ ਜਿਹੜਾ ਮੰਨ ਲਓ ਅਸੀਂ ਪੱਚੀ ਪੱਚੀ ਸਾਲ ਤੋਂ ਕੰਮ ਕਰ ਰਹੇ ਹਾਂ, ਅੱਜ ਸਰਕਾਰ ਨੇ ਸ਼ਰਤਾਂ ਲਾਤੀਆਂ ਵੀ ਇਹ ਤਾਂ ਅਨਪੜ੍ਹ ਨੇ ਜੀ, ਇਹਨਾਂ ਦੇ ਗੈਬ ਨੇ ਜੀ, ਇਹ ਤਾਂ ਲਗਾਤਾਰ ਕੰਮ ਨਹੀਂ ਕਰ ਰਹੇ। ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਲਗਾਤਾਰ ਕੰਮ ਕੀਤਾ, ਇਹਨਾਂ ਅਫਸਰਾਂ ਨੂੰ ਪੁੱਛਿਆ ਜਾਵੇ ਜਿਹੜੇ ਇਹ ਭ੍ਰਿਸ਼ਟ ਅਫਸਰ ਹਨ। ਇਹ ਮਾਰੂ ਨੀਤੀਆਂ ਜਿਹੜੀਆਂ ਇਹਨਾਂ ਦੀਆਂ ਨੇ, ਇਹਨਾਂ ਨੇ ਨਹੀਂ ਪਤਾ ਕਾਗਜ਼ਾਂ 'ਚ ਕੀ ਘਪਲੇਬਾਜ਼ੀ ਕੀਤੀ ਹੈ ਸਰਕਾਰ ਨਾਲ ਰਲ ਕੇ। ਪਰ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਅਸੀਂ ਜਿਹੜਾ ਪੱਚੀ ਪੱਚੀ ਸਾਲ ਤੋਂ ਕੰਮ ਕਰ ਰਹੇ ਹਾਂ ਲਗਾਤਾਰ ਬਿਨਾਂ ਸ਼ਰਤ ਤੋਂ, ਜਿਹੜਾ ਸਾਡੇ ਬ- ਮੁਲਾਜ਼ਮ ਨੇ ਉਹ ਪੱਕੇ ਕੀਤੇ ਜਾਵਣ। ਜੇ ਮੰਨ ਲਓ ਸਾਡੇ ਮੁਲਾਜ਼ਮ ਪੱਕੇ ਨਹੀਂ ਕਰਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਨੂੰ ਹੋਰ ਵੀ ਤੇਜ਼ ਕਰਾਂਗੇ।
ਜੇ ਇਸ ਧਰਨੇ ਦਾ ਸਰਕਾਰ ਤੇ ਕੋਈ ਅਸਰ ਨਹੀਂ ਹੁੰਦਾ, ਤੁਹਾਡਾ ਆਉਣ ਵਾਲਾ ਅਗਲਾ ਕਦਮ ਕੀ ਹੋਊਗਾ?
ਆਉਣ ਵਾਲਾ ਜਿਹੜਾ ਸਾਡਾ ਪੱਚੀ ਜਨਵਰੀ ਨੂੰ ਸਭ ਤੋਂ ਪਹਿਲਾਂ ਕਟਾਰੂ ਚੱਕ ਦੇ ਅਸੀਂ ਮੰਨ ਲਓ ਜਿਹੜਾ ਹਲਕਾ ਹੈ ਉਹਦੀ ਰਿਹਾਇਸ਼ ਤੇ ਜਿਹੜਾ ਅਸੀਂ ਮੰਨ ਲਓ ਮਹਾਂ ਰੈਲੀ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਜੇ ਫਿਰ ਵੀ ਇਹ ਕੋਈ ਗੌਰ ਨਹੀਂ ਕਰਦੇ ਤਾਂ ਉਸ ਤੋਂ ਬਾਅਦ ਜਿਹੜਾ ਸਾਡਾ ਅਗਲਾ ਐਕਸ਼ਨ ਹੈ ਉਹ ਅਸੀਂ ਮੁੱਖ ਮੰਤਰੀ ਨੂੰ ਘੇਰਾਂਗੇ। ਜਿੱਥੇ ਵੀ ਸਾਨੂੰ ਮਿਲੇਗਾ, ਜਿਹੜੇ ਇਲਾਕੇ ਵਿੱਚ ਵੀ ਮਿਲੇਗਾ, ਇਹਦਾ ਅਸੀਂ ਘਿਰਾਓ ਕਰਾਂਗੇ। ਇਹਨੂੰ ਅਸੀਂ ਭੱਜਣ ਨਹੀਂ ਦੇਵਾਂਗੇ। ਇਹ ਕਵੇ ਨਾ ਵੀ ਮੈਂ ਭੱਜ ਜਾਵਾਂਗਾ ਜਾਂ ਮੈਂ ਨਹੀਂ ਸੁਣਨਾ, ਅਸੀਂ ਸੜਕਾਂ ਤੇ ਆਵਾਂਗੇ। ਅਸੀਂ ਹਰੇਕ ਅਪੀਲ ਕਰਦੇ ਹਾਂ ਸਾਰੇ ਜਥੇਬੰਦੀਆਂ ਨੂੰ ਵੀ ਇਕਜੁੱਟ ਹੋ ਜਾਓ, ਜਿੱਥੇ ਵੀ ਇਹ ਮਿਲੇ ਭ੍ਰਿਸ਼ਟਾਚਾਰ ਮੰਤਰੀ, ਇਹਨੂੰ ਉੱਥੇ ਹੀ ਘੇਰੋ। ਇਹਨੂੰ ਪਤਾ ਲੱਗੇ ਵੀ ਥੱਲੇ ਜਨਤਾ ਜਿਹੜੀ ਮੰਨ ਲਓ ਜਿਹੜੀ ਮੇਰਾ ਹਰਾ ਪੈਨ ਹੈ ਉਹ ਮੈਂ ਜਿਹੜਾ ਨਹੀਂ ਚਲਾਇਆ ਤਾਂ ਉਹਦਾ ਮੈਨੂੰ ਜਿਹੜਾ ਹਰਜਾਨਾ ਭੁਗਤਣਾ ਪਵੇਗਾ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਕੱਚੇ ਕਾਮੇ ਪੱਕੇ ਕਰੋ,
ਪੱਕੇ ਕਰੋ, ਪੱਕੇ ਕਰੋ।
ਲਾਈਆਂ ਸ਼ਰਤਾਂ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਲਾਈਆਂ ਸ਼ਰਤਾਂ ਰੱਦ।